ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਪਹੁੰਚੇ ਆ ਪਿੰਡ ਘੋਗੇ 'ਚ ਤੇ ਵੀਰ ਕੋ ਤਿੰਨ ਝੋਟੀਆਂ ਸੇਲ ਆ, ਇੱਕ ਤੋਕੜ ਗੱਭਣ ਆ ਤੇ ਇੱਕ ਕੱਟੀ ਆ। ਵੇਖੋ ਬਹੁਤ ਜ਼ਿਆਦਾ ਚੰਗੀ ਆ ਤੇ ਆਜੋ ਵੀਰੋਂ ਨਾਲ ਕਰਦੇ ਆ ਗੱਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਹੋਰ ਸੁਣਾਓ, ਠੀਕ ਜੀ?
ਕਿਰਪਾ ਕਿਰਪਾ ਪਰਮਾਤਮਾ ਦੀ।
ਤੇ ਕਿੰਨੀਆਂ ਅੱਜ ਤਿੰਨ ਲਿਆਏ ਜੇ?
ਤਿੰਨ ਲਿਆਂਦੀਆਂ ਭਾਜੀ ਅੱਜ, ਇੱਕ ਹੈਗੀ ਜੀ ਤੋਕੜ ਗੱਭਣ ਤੇ ਦੋ ਬਿਨਾਂ ਬੱਚੇ ਤੋਂ ਤੇ ਇੱਕ ਕੱਟੀ ਆਪਣੇ ਕੋਲ।
ਹਾਂਜੀ ਹਾਂਜੀ। ਹਾਂਜੀ।
ਤੇ ਮੁੱਲ ਜਮਾਂ ਹੀ ਛੋਟੇ ਛੋਟੇ ਨਿੱਕੇ ਨਿੱਕੇ ਮੁੱਲ ਜਮਾਂ ਹੀ ਫੰਡਰਾਂ ਵਾਲੇ ਮੁੱਲ ਪਾ ਦੇਣੇ ਅਸੀਂ ਜਮਾਂ ਹੀ ਛੋਟੇ ਛੋਟੇ ਹੀ ਤੇ ਪਹਿਲੇ ਪਹਿਲੇ ਫੋਨ ਤੇ ਜਾਣਗੀਆਂ।
ਠੀਕ ਆ, ਠੀਕ ਹੈ, ਠੀਕ ਹੈ। ਜਾਇਜ਼ ਮੁੱਲ ਕਰਦੇ ਜਿਹੜੀ ਪਹਿਲੀਆਂ 'ਚ ਜਾਵੇ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਤੇ ਕਿੱਥੋਂ ਚਾਲੂ ਕਰੀ ਤੋਕੜ ਗੱਭਣ ਦੇ ਉਹਦੇ ਜਾਂ?
ਤੇ ਪਿੰਡ ਆਪਣਾ ਘੋਗਾ ਜੇ ਤੇ ਤਹਿਸੀਲ ਬਟਾਲਾ ਤੇ ਡਿਸਟ੍ਰਿਕਟ ਗੁਰਦਾਸਪੁਰ ਆ।
ਹਾਂਜੀ ਹਾਂਜੀ। ਹਾਂਜੀ।
ਨੰਬਰ ਹੈਗਾ ਵਾ ਅਠੱਤਰ ਇੱਕ ਚਾਲੀ ਅਠਾਸੀ ਛੇ ਸੌ ਪੈਂਤੀ, ਅਠੱਤਰ ਇੱਕ ਚਾਲੀ ਤੇ ਅਠਾਸੀ ਛੇ ਸੌ ਪੈਂਤੀ ਵੀਰ ਜੀ ਨੰਬਰ ਆ।
ਠੀਕ ਹੈ ਜੀ।
ਤੇ ਬਾਕੀ ਸਕਰੀਨ ਤੇ ਵੀ ਆਉਣ ਡਿਆ ਹੋਣਾ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਵੀਰ ਭਰਾ ਐਂਡ ਤੱਕ ਵੀਡੀਓ ਵੇਖਿਓ, ਮਈਆਂ ਤਿੰਨ ਵਿਖਾਵਾਂਗੇ ਤੇ ਇੱਕ ਕੱਟੀ ਵਿਖਾਵਾਂਗੇ, ਛੋਟੀਆਂ ਛੋਟੀਆਂ ਕੀਮਤਾਂ, ਤੋਕੜ ਗੱਬਣ ਵੀ ਛੋਟੀ ਜੀ ਰੇਂਜ।
ਤਿੰਨ, ਹਾਂਜੀ, ਇੱਕ ਕੱਟੀ। ਹਾਂਜੀ ਹਾਂਜੀ। ਠੀਕ ਹੈ ਜੀ। ਤੇ ਆਹ ਝੋਟੀ ਕਿੱਦਾਂ ਜੀ?
ਇਹ ਝੋਟੀ ਨੂੰ ਸੂਈ ਨੂੰ ਹੋਇਆ ਜੇ ਡੇਢ ਕੁ ਮਹੀਨਾ, ਪਿੱਛੋਂ ਲਿਆਂਦੀ ਜੇ ਭਾਜੀ, ਠੀਕ ਜੇ।
ਹਾਂਜੀ।
ਬਾਕੀ ਸੀਲ ਸਲਾ ਗਿਆ, ਦੋਵੇਂ ਡੰਗ ਚਾੜ ਤੇ ਮਿਲਦੀ ਪਹਾੜੇ ਤੇ।
ਠੀਕ ਹੈ।
ਹਾਂਜੀ, ਤੇ ਦੁੱਧ ਇਹਦੇ ਕੋਲ ਪ੍ਰੋਪਰ ਸੱਤ ਕਿਲੋ ਆ, ਕਿਉਂ ਵੀ ਮੇਰੇ ਕੋਲ ਆਈ ਹੈ ਨਵੀਂ, ਕੱਲ ਹੀ ਹਜੇ ਆਂਦੀ ਏ, ਦਿਨ ਦੋ ਚਾਰ ਦਿਨ ਸਾਂਭਿਆ ਤੇ ਵੱਧ ਵੀ ਸਕਦੀ।
ਹਾਂਜੀ ਹਾਂਜੀ। ਆ
ਤੇ ਰੇਟ ਜਮਾਂ ਨਿਗਾਹ ਜਿਹਾ ਤੇ ਚੌਗੀ ਪਹਿਲਾ ਸੂਆ ਤੇ ਚਾਰ ਦੰਦ ਹੋਣੀ ਝੋਟੀ,
ਪਹਿਲਾ ਸੂਆ ਨੇ ਚਾਰ ਦੰਦ। ਅੱਛਾ, ਪਹਿਲਾ ਸੂਆ ਚਾਰ ਦੰਦ।
ਸੀਲ ਬੜੀ ਆ ਭਾਜੀ, ਦੋਵੇਂ ਡੰਗ ਭਾੜੇ ਤੇ, ਕੋਈ ਟੀਕਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਠੀਕ ਹੈ।
ਜਿੰਨੇ ਦੀ ਲਊ ਵੀਰ ਜੀ ਹੁਣ ਤੇ ਜਦੋਂ ਮਰਜ਼ੀ ਵੇਚ ਕੇ ਵਾਧੇ ਦੀ ਵਿਕੂਗੀ, ਜਮਾਂ ਜਾਇਜ਼ ਕੀਮਤ ਆ।
ਹਾਂਜੀ ਹਾਂਜੀ। ਤੇ ਦੁੱਧ ਹੁਣ ਹਾਜ਼ਰ ਕਿੰਨਾ ਇਸ ਟਾਈਮ ਹੁਣ?
ਹਾਂ, ਇਹ ਹੁਣ ਸੱਤ ਕਿਲੋ ਹੀ ਚੋਇਆ, ਆਪਾਂ ਘਰੇ ਸੱਤ ਹੀ ਦੱਸਾਂਗੇ।
ਸੱਤ ਕਿਲੋ ਤੇ ਸੱਤ ਹੀ ਦੱਸਾਂਗੇ। ਤੇ ਹੈ ਜੈਡ ਬਲੈਕ ਜੀ।
ਹਾਂਜੀ ਹਾਂਜੀ ਹਾਂਜੀ, ਰੰਗ ਢੰਗ ਚੰਗਾ ਵਾ, ਸਾਫ ਸੁਥਰੀ ਜਮਾਂ ਹੀ, ਅਜੇ ਤੋਂ ਵਿਖਾ ਸਕਦੇ ਵੀਰ ਭਰਾ।
ਆਹ ਵੇਖੋ। ਹਾਂਜੀ ਹਾਂਜੀ। ਹਾਂਜੀ ਆਹ।
ਇਹ ਜਿੰਨੀ ਕੁ ਹੈਗੀ ਆ ਚੰਗੀ ਆ।
ਤੇ ਮੁੱਲ ਇਹਦਾ ਕੀ ਕਰੂ?
ਮੁੱਲ ਭਾਵੇਂ ਕਰਨ ਨੂੰ ਕਰਦੀ ਏ ਪੈਂਹਠ ਹਜ਼ਾਰ ਬਾਹਠ ਹਜ਼ਾਰ ਦੀ ਜੈਸ ਨੂੰ ਵਾਲਾ ਰੇਟ ਆ,
ਸੱਠ ਦੀ ਕਰਦੀ ਹੈ।
ਕਰ ਦਿੰਨੇ ਵੀਰ ਯਾਰ, ਆਹ ਅੱਠ ਦੀ ਦੇ ਦਿੱਤੀ ਆ, ਮੁਫਤ ਵਾਲਾ ਹੀ ਰੇਟ ਜੇ ਹੁਣ ਲੈ ਜਾਓ
ਠੀਕ ਹੈ, ਠੀਕ। ਤੇ ਆਹ ਤੋਕੜ ਗੱਭਣ ਨਹੀਂ, ਆਹ ਮੁਕਤ ਹੀ ਹੈ। ਹਾਂਜੀ, ਇਹਨਾਂ ਦੀ ਤੇ ਤੋਕੜ ਹੀ ਮਿਲਦੀ ਆ।
ਜਮਾਂ ਜਾਇਜ਼ ਹੈ ਵੀਰ, ਮੁੜ ਦੇ ਗੱਲ ਤੋਕੜ ਗੱਭਣ ਆ ਗਈ ਆ, ਇਹ ਵੀ ਜਾਇਜ਼ ਹੀ ਕੀਮਤ, ਪੰਜਾਂ ਮਹੀਨਿਆਂ ਦੀ ਵੀਰ ਹੋਈ ਹੈ ਚੈੱਕ ਪਾਸ।
ਹਾਂਜੀ। ਤੇ ਆਹ ਤੋਕੜ ਗੱਭਣ। ਠੀਕ ਹੈ। ਹਾਂਜੀ ਹਾਂਜੀ।
ਗਾੜ ਦੇ ਥਣਾਂ ਦਾ ਨਖਾਰ ਬੜਾ, ਮਗਰਲੇ ਥੋੜੇ ਲਾਗੇ ਰੱਖਦੀ ਆ, ਪਰ ਚਵਾਈ ਪ੍ਰੋਪਰ ਵਧੀਆ ਹੁੰਦੀ ਆ।
ਠੀਕ ਹੈ, ਠੀਕ ਹੈ।
ਬਾਕੀ ਇੱਕ ਗੱਲ ਹੈਗੀ ਆ, ਹੁਣ ਚੱਡਾ ਤੁਹਾਨੂੰ ਪਤਾ ਸੁਕਾ ਜਾਂਦਾ ਡੰਗਰ ਜਦੋਂ ਸੂਏ ਨੂੰ ਜ਼ਿਆਦਾ ਜ਼ਿਆਦਾ ਚਿਰ ਹੋ ਜਾਂਦਾ ਵਾ, ਜਦੋਂ ਸੂਈ ਫੇਰ ਲੇਵਾ ਭਰ ਜਾਣਾ, ਥਣ ਫੇਰ ਨਖਾਰਵੇਂ ਹੋ ਜਾਣੇ ਆ।
ਹਾਂਜੀ ਹਾਂਜੀ ਹਾਂਜੀ। ਲੇਵਾ ਭਰ ਦੇਣਾ। ਹਾਂਜੀ।
ਤੇ ਚਵਾਈ ਚੂਈ ਪੋਲੀ ਆ, ਵਧੀਆ ਵਾ, ਪੰਜਾਂ ਮਹੀਨਿਆਂ ਦੀ ਆਪਾਂ ਚੈੱਕ ਕਰਾ ਲਈ ਆ।
ਹਾਂਜੀ।
ਵੀਰ ਭਰਾ ਆਪਣੀ ਕਰਾ ਸਕਦਾ ਵਾ, ਘਰੇ ਉਤਰਦਿਆਂ ਚੈੱਕ ਕਰਾ ਲਓ, ਇੱਥੇ ਲਿਆ ਕੇ ਡਾਕਟਰ ਚੈੱਕ ਕਰਾ ਲਓ, ਠੀਕ ਆ।
ਕਰਾ ਸਕਦਾ। ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਜਿਹੜੀ ਆਪਾਂ ਚੈੱਕ ਕਰਾਈ ਆ ਉਹਦੀ ਸਾਡੀ ਗਾਰੰਟੀ ਆ, ਅਸੀਂ ਉਸੇ ਵੇਲੇ ਅਗਲੇ ਨੂੰ ਕਹਿੰਦੇ ਵੀ ਅੱਜ ਹੀ ਚੈੱਕ ਕਰਾ ਲਾ, ਕੱਲ੍ਹ ਨੂੰ ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਤੇ ਦੁੱਧ ਹੁਣ ਕਿੰਨਾ ਜੀ? ਇੱਕ ਪੰਜ ਕਿਲੋ?
ਹੁਣ ਪੰਜ ਕੁ ਕਿਲੋ ਹੀ ਦੁੱਧ ਆ, ਕਿਉਂ ਵੀ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਆ, ਖੋਲ ਕੇ ਵਿਖਾਉਂਦੇ ਆ।
ਪੰਜ ਕਿਲੋ। ਠੀਕ, ਪੰਜਾਂ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ ਦੁੱਧ।
ਇੱਕ ਰੰਗ ਕਾਲੀ ਆ ਤੇ ਮੁੱਲ ਜਮਾਂ ਫੰਡਰਾਂ ਵਾਲਾ ਛੋਟਾ ਜਿਹਾ।
ਹਾਂਜੀ ਹਾਂਜੀ।
ਮੁੱਲ ਆਪਾਂ ਜ਼ਿਆਦਾ ਨਹੀਂ, ਨਾਰਮਲ ਹੀ ਰੱਖੇ ਆ, ਯੈਸ ਨੋ ਵਾਲਾ ਰੇਟ ਆਇਆ ਕਰਵਾ ਲਈਏ। ਪਲੀ ਪੁਲੀ ਬੜੀ ਵੀਰੇ, ਤੇ ਹੈ ਵੀ ਮੈਂ ਦੁੱਧ ਵਾਲੀ ਓ, ਬਾਰਾਂ ਕਿਲੋ ਦੁੱਧ ਦਿੰਦੀ ਰਹੀ ਹੋਊਗੀ ਕਿਤੇ, ਢਿੱਲਾਂ ਢੁਲਾਂ ਬੜੀਆਂ।
ਹਾਂ ਹਾਂਜੀ,
ਪਰ ਹੁਣ ਤੇ ਚੱਲ ਤੈਨੂੰ ਪਤਾ ਸੂਆ ਲੱਗਾ ਵਾ, ਅੱਧ ਚ ਚਲ ਗਈ ਆ, ਹੁਣ ਤੇ ਸਾਂਭਣ ਵਾਲੀ ਗੱਲ ਆ।
ਅੱਧ ਜੀ ਚੱਲ ਗਈ। ਹਾਂਜੀ, ਨਾ ਦੁੱਧ ਦਈ ਜਾਣਾ ਨੇ ਹੋਰ ਮਹੀਨੇ ਦੋ ਮਹੀਨੇ ਦੇ ਦੇਣਾ।
ਦੁੱਧ ਦੇ ਸਕਦੀ, ਦੋ ਢਾਈ ਮਹੀਨੇ ਦੇ ਸਕਦੀ ਆ।
ਆਖੋ ਨਾਰਾਂ ਵੇਖੋ। ਹਾਂਜੀ ਹਾਂਜੀ।
ਤੇ ਬਾਕੀ ਆ ਵਿਖਾ ਦੇ ਵੀਰ ਇੱਕ ਨਾ, ਬਹੁਤੇ ਲਾਗੇ ਵੀ ਆਵੇ ਨਖਾਰਵੇਂ ਆ, ਬਹੁਤੇ ਲਾਗੇ ਵੀ ਨਹੀਂ ਆ, ਠੀਕ ਆ।
ਹਾਂ
ਪਾਈ ਬੂਈ ਨਹੀਂ ਰੱਖਦੀ, ਬਰਾਬਰ ਹੀ ਆ।
ਹਾਂਜੀ ਹਾਂਜੀ।
ਉਹਦਾ ਬਣ ਬਦਾਮ ਢਾਈਆਂ ਦੀ ਥੋੜੀ ਜਿਹੀ।
ਤੇ ਮੁੱਲ ਹੋਣੇ ਦਾ ਕੀ ਕਹੋ?
ਮੁੱਲ ਜਾਇਜ਼ ਹੀ ਕਰਾਂਗੇ।
ਆ ਸਾਰਾ ਲੇਵਾ ਵੇਖ ਕੇ।
ਵਿਖਾ ਦੇ ਵੀਰ ਆਹ ਵਾ। ਹਾਂ, ਮੁੱਲ ਵੀਰ ਕਰਨ ਨੂੰ ਇਹਦਾ ਸੱਠ ਹਜ਼ਾਰ ਕਰ ਦਈਏ, ਇਹ ਚੋਂ ਤਿੰਨ ਹਜ਼ਾਰ ਛੋਟ ਕਰ ਦਿੰਦੇ ਆ, ਸਤਵੰਜਾ ਹਜ਼ਾਰ ਦੀ
ਹਾਂਜੀ, ਤੇ ਮੁੱਲ ਦੱਸ ਦੇ ਦਾ। ਹਾਂਜੀ, ਠੀਕ ਹੈ। ਕੋਈ ਕਰ ਦਿਓ ਮਾਨ ਤਾਨ ਬਾਅਦ ਚ।
ਕਰ ਦਾਂਗੇ। ਹਜ਼ਾਰ ਹੋਰ ਛੱਡਤਾ, ਛਪੰਜਾ ਦੀ ਹੋ ਗਈ ਆ।
ਠੀਕ ਹੈ ਜੀ, ਠੀਕ।
ਪੰਜਾਂ ਮਹੀਨੇ ਦੀ ਚੈੱਕ ਪਾਸ ਉਤਰਦਿਆਂ ਕਰਾ ਲਿਓ, ਨੇੜੇ ਤੋਂ ਵਿਖਾ ਦੇ, ਇੰਨੇ ਕੀ ਬਸ ਲਾਗੇ ਹੀ, ਜ਼ਿਆਦਾ ਨਹੀਂ ਹੈਗੇ।
ਹਾਂਜੀ ਹਾਂਜੀ। ਹਾਂ
ਚਵਾਈ ਵਧੀਆ ਹੁੰਦੀ ਆ।
ਹਾਂਜੀ ਹਾਂਜੀ। ਤੇ ਆ ਹਾਂਜੀ ਹਾਂਜੀ।
ਹੁਣ ਤੇ ਜਾਣ ਵਾਲਾ ਰੇਟ ਆ। ਇਹਦੇ ਕੋਲ ਦੁੱਧ ਤੇ ਹੈਗਾ ਜੇ, ਇਹ ਇੱਕ ਮਹੀਨਾ ਦਸਾਂ ਦਿਨਾਂ ਦੀ ਬਣੀ ਵੀ ਹੈਗੀ ਏ, ਤੇ ਇਹ ਨਹੀਂ ਵੀ ਕਈ ਉਦਾਂ ਕਹਿ ਦਿੰਦੇ ਆ ਇਹ ਬਣੀ ਵੀ ਆ।
ਹਾਂਜੀ। ਅੱਛਾ
ਸਾਨੂੰ ਇਹ ਗੱਲ ਦਾ ਪੱਕਾ ਪਤਾ ਵਾ, ਯਕੀਨ ਆ ਵੀ ਬਣੀ ਆ, ਆਪਣੇ ਬੰਦਿਆਂ ਕੋਲ ਲਿਆਂਦੀ ਆ।
ਅੱਛਾ,
ਤੇ ਦੁੱਧ ਇਹਦੇ ਕੋਲ ਨੌ ਕਿਲੋ ਹੀ ਆ, ਸਾਢੇ ਅੱਠ ਕਿਲੋ ਲਾਓ ਤੇ ਪਹਾੜੇ ਤੇ ਮਿਲਦੀ ਦੋਵੇਂ ਡੰਗ।
ਠੀਕ ਹੈ।
ਤੇ ਮੁੱਲ ਇਹਦਾ ਵੀ ਛੋਟਾ ਹੀ ਆ, ਤੇ ਮੈਂ ਵੱਡੀ ਆ, ਚਵਾਈ ਵਧੀਆ ਵਾ, ਧਾਰ ਧੂੜ ਕੋਈ ਸਿੰਘ ਅੱਜ ਹੈਗੀ ਝੋਟੀ ਆ, ਸਿੰਘ ਬਣਾਵੇ ਉਹ ਆਪਣੀ ਮਰਜ਼ੀ ਆ,
ਸਿੰਘ ਉਹਦਾ ਭਾਵੇਂ ਸਿੰਘ ਬਣਾਉਣ ਆ ਗਏ ਆ, ਉਹਦਾ ਹੈ ਝੋਟੀ ਆ। ਹਾਂ ਹਾਂਜੀ ਹਾਂਜੀ।
ਉਹਦਾ ਫੱਬ ਦੇ ਸਿੰਘ ਕੋਲ। ਮੈਂ ਦੇ ਹਿਸਾਬ ਨਾਲ ਮੈਂ ਵੱਡੀ ਆ ਨਾ, ਕੱਦ ਕਾਠ ਵਾਲੀ ਆ। ਬਾਕੀ ਹੈ ਦੁੱਧ ਚੰਗਾ ਦਿੰਦੀ ਰਹੀ ਹੋਊਗੀ। ਹੁਣ ਵੀ ਵਧੀਆ ਦੁੱਧ ਸਾਢੇ ਅੱਠ ਕਿਲੋ ਹੈਗਾ ਵਾ, ਚਵਾਈ ਚੂਈ ਵਧੀਆ ਵਾ, ਹੈਗੀ ਦੋਵੇਂ ਡੰਗ ਪਹਾੜੇ ਤੇ ਆ।
ਹਾਂਜੀ।
ਇੱਕ ਵਾਰ ਫੇਰ ਵਿਖਾ ਦੇ ਥੱਲਿਓਂ ਬੜੀ ਸਾਫ ਆ, ਤੇ ਕੱਦ ਵਜੂਦ ਵੀ ਬਹੁਤ ਜ਼ਿਆਦਾ ਵਾ, ਤੇ ਚਾਰੂ ਚੂਰੂ ਵੀ ਬੜੀ ਆ।
ਆ ਵੇਖੋ, ਥੱਲਿਓਂ ਸਾਫ ਹੈ।
ਮੁੱਲ ਅਸੀਂ ਅੱਜ ਸਾਰੇ ਨਿੱਕੇ ਨਿੱਕੇ ਜਿਹੇ ਰੱਖੇ।
ਤੇ ਇਹਦਾ ਦੱਸ ਦਿਓ,
ਇਹ ਦੇ ਦਈਏ ਪੈਂਹਠ ਹਜ਼ਾਰ ਦੀ,
ਕਰ ਦਿਓ ਮਾਣ ਇਹਦਾ ਵੀ।
ਇਹਦਾ ਵੀ ਕਰ ਦਿੰਦੇ ਵੀਰੇ।
ਹਾਂਜੀ,
ਇਹ ਵੀ ਤੇ ਤਿੰਨ ਹਜ਼ਾਰ ਛੱਡਤਾ, ਬਾਹਠ ਹਜ਼ਾਰ ਦੀ ਦੇਤੀ ਹੈ, ਇਕਾਹਠ ਦੀ ਦੇਤੀ ਵੀਰੇ।
ਕਾਠ ਦੀ ਆ ਦਿਓ। ਠੀਕ ਹੈ, ਠੀਕ
ਵੇਖ ਲਾ ਮੈਂ ਵਿਖਾ ਦੇ ਕਿੱਡੀ ਵੱਡੀ ਆ,
ਹੈ। ਨੌ ਕਿਲੋ ਅੱਠਾਂ ਨਾਲ ਦੇਣੀ ਆ।
ਅੱਠਾਂ ਕਿਲੋਆਂ ਨਾਲ ਦਵਾਂਗੇ।
ਹਾਂਜੀ ਹਾਂਜੀ।
ਥਣ ਦੇ ਵੀ ਦੀ ਸਾਫ ਆ, ਸਾਰੀ ਚੰਗੀ ਆ, ਜੈਡ ਬਲੈਕ ਆ, ਕੱਦ ਕਾਠ ਵਾਲੀ ਨਸਲ ਵਾਲੀ ਮੈਂ ਵਾਂ, ਦੇਸੀ ਮੈਂ ਨਹੀਂ ਹੈਗੀ।
ਹਾਂ ਹਾਂ ਹਾਂਜੀ। ਹਾਂ ਹਾਂ। ਤੇ ਆਹ ਕੱਟੀ, ਕੱਟੀ ਦਾ ਮੁੱਲ ਇਦਾਂ ਦੱਸ ਦਿਓ, ਨਾਲ ਵਿਖਾਣੇ ਆ।
ਕੱਟੀ ਵੀਰ ਪਝੱਤਰ ਸੌ ਦੀ ਲਈ ਆ, ਹਿਸਾਬ ਨਾਲ ਛਡਾਉਣ ਵਾਲੀ ਗੱਲ ਆ, ਤੇ ਪਝੱਤਰ ਸੌ ਦੀ ਦੇਣੀ ਆ।
ਹਾਂਜੀ। ਹਾਂ ਹਾਂ, ਤੁਸੀਂ ਨਹੀਂ ਛਡਾਉਣੇ। ਪਝੱਤਰ ਸੌ ਦੀ ਦੇਣੀ।
ਪਝੱਤਰ ਸੌ ਦੀ ਲਈ ਤੇ ਪਝੱਤਰ ਸੌ ਦੀ ਦੇ ਦੇਣੀ ਆ।
ਠੀਕ ਹੈ, ਠੀਕ ਆ।
ਕੀਮਤਾਂ ਵੇਖ ਲਾ ਛੋਟੀਆਂ ਛੋਟੀਆਂ, ਕੱਟੀ ਵੀ ਚੱਲ ਚੰਗੀ ਆ, ਥਣ ਥੁਣ ਵਿਖਾ ਦੇ, ਝੋਲੀ ਝੋਲੀ ਵਧੀਆ ਏ।
ਹਾਂਜੀ ਹਾਂਜੀ। ਹਾਂ ਹਾਂ।
ਹਾਂ।
ਆ ਵੇਖ ਲੈ, ਥਣ ਥੁਣ ਵਧੀਆ ਲੱਗੇ, ਓਕੇ ਰਿਪੋਰਟ ਹੈ।
ਹੂੰ। ਤੇ ਫੋਨ ਨੰਬਰ ਦੱਸ ਦਿਓ।
ਬਾਕੀ ਨੰਬਰ ਆਪਣਾ ਅਠੱਤਰ ਇੱਕ ਚਾਲੀ ਅਠਾਸੀ ਛੇ ਸੌ ਪੈਂਤੀ, seven eight one four zero eight eight six three five। Punjab ਦੇ ਵਿੱਚ ਕੋਈ ਜਿੱਥੇ ਮਰਜ਼ੀ ਮੰਗਵਾ ਲੇ, ਸਾਡੇ ਘਰੋਂ ਖੜਨੀਆਂ, ਆ ਕੇ ਲੋਕੇਸ਼ਨ ਪਾ ਦਾਂਗੇ, ਇੱਥੋਂ ਵੀ ਲੈ ਸਕਦੇ ਤੁਸੀਂ, ਚੈੱਕ ਅਸੀਂ ਕਰਾਈ, ਤੁਸੀਂ ਕਰਾ ਸਕਦੇ ਆ।
ਹਾਂਜੀ ਹਾਂਜੀ, ਠੀਕ। ਠੀਕ, ਹਾਂਜੀ ਹਾਂਜੀ।
ਬਾਕੀ ਹੈਗੀਆਂ ਠੰਡੀਆਂ ਧੀਰੀਆਂ ਵਾ, ਭਾਅ ਵੱਟੇ ਚੰਗੇ ਆ, ਜਿੰਨੇ ਦੀਆਂ ਖੜਨਗੇ ਉਹਨੇ ਦੀਆਂ ਜਦੋਂ ਮਰਜ਼ੀ ਵੇਚ ਲੈਣ।
ਹਾਂਜੀ। ਠੀਕ ਹੈ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਹਾਂ।